ਦੋਸਤੋ, ਮੈਂ ਤੁਹਾਡਾ ਸ਼ਿਵ ਇੱਕ ਛੋਟੀ ਜਿਹੀ ਵੀਡੀਓ ਲੈ ਕੇ ਹਾਜ਼ਰ ਹਾਂ ਔਰ ਅੱਜ ਦੀ ਵੀਡੀਓ ਹੈ ਕਿ ਕਦਮ ਵਧਾਉਂਦੇ ਰਹਿਣਾ ਤੁਹਾਡੇ ਆਪਣੇ ਹੱਥ ਤੇ ਫਲ ਦੇਣਾ ਉਸ ਦੇ ਹੱਥ। ਸਭ ਤੋਂ ਪਹਿਲਾਂ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਲਾਈਕ ਕਰਨਾ ਤੇ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਸਬਜੈਕਟ ਭਾਵੇਂ ਥੋੜ੍ਹਾ ਜਿਹਾ ਡਰਾਈ ਹੈ, ਪਰ ਸੁਣਨ ਯੋਗ ਹੈ, ਸ਼ੇਅਰ ਕਰਨ ਯੋਗ ਹੈ। ਸੋ ਦ੍ਰਿਸ਼ਟਾਂਤ ਹੈ ਕਿ ਇੱਕ ਵਾਰ ਇੱਕ ਬੰਦਾ ਸੀ, ਬਹੁਤ ਆਲਸੀ ਸੀ ਔਰ ਘਰਦਿਆਂ ਨੇ ਉਹਨੂੰ ਬੜੇ ਯਤਨ ਕੀਤੇ ਵੀ ਤੂੰ ਕੰਮ ਤੇ ਜਾਇਆ ਕਰ, ਕੰਮ ਕਰਿਆ ਕਰ, ਵੱਡਾ ਹੋਈ ਜਾਨਾ, ਹੁਣ ਕਮਾਉਣ ਦੀ ਉਮਰ ਆ, ਅਸੀਂ ਤੇ ਬੁੱਢੇ ਹੋ ਗਏ ਹਾਂ, ਤੂੰ ਕਮਾਇਆ ਕਰ, ਸਾਡੀ ਡਗੋਰੀ ਆ ਆਖਿਰਲੀ। ਨਾ ਮੰਨਿਆ। ਬੜੀ ਕੋਸ਼ਿਸ਼ਾਂ ਕੀਤੀਆਂ, ਪਰ ਜਦ ਰੋਜ਼ ਹੀ ਉਹਨੂੰ ਕਹੀ ਜਾਣਾ, ਬੜਾ ਅੱਕ ਕੇ ਸਵੇਰ ਨੂੰ 12-1 ਵਜੇ ਉੱਠਣਾ, ਕੁਛ ਕਰਨਾ ਨਾ ਵਾਸਤਾ, ਖਾਣਾ ਪੀਣਾ, ਫਿਰ ਸੌਂ ਜਾਣਾ, ਅਵਾਰਾਗਰਦੀ ਕਰਨੀ। ਆਖਿਰ ਇੱਕ ਦਿਨ ਅੱਕ ਕੇ ਤੁਰ ਪਿਆ ਕੰਮ ਕਰਨ, ਔਰ ਕੰਮ ਕਰਨ ਗਿਆ, ਕੁਛ ਨਾ ਮਿਲਿਆ ਕੰਮ। ਬੜੇ ਯਤਨ ਕੀਤੇ, ਪਰ ਆਖਿਰ ਤੇ ਇੱਕ ਥਾਂ ਤੇ ਉਹਨੇ ਦੇਖਿਆ ਕਿ ਇੱਕ ਸੱਪ ਮਰਿਆ ਪਿਆ ਸੀ। ਉਹਨੇ ਉਹ ਚਲਾਕੀ ਸੁੱਝੀ, ਸ਼ਰਾਰਤ ਸੁੱਝੀ, ਸੱਪ ਉਹ ਛੋਟੇ ਜਿਹੇ ਸੱਕ ਦੇ ਉੱਤੇ ਚੁੱਕ ਕੇ ਲੈ ਆਇਆ ਔਰ ਘਰ ਆ ਕੇ ਬਜ਼ੁਰਗਾਂ ਨੂੰ ਕਹਿੰਦਾ, "ਆਹ ਦੇਖੋ, ਸੱਪ ਆ, ਆਹ ਹੀ ਆ ਮੈਨੂੰ ਤਾਂ ਮਿਲਿਆ, ਮੈਂ ਤਾਂ ਹੋਰ ਕਮਾਈ ਕੋਈ ਕਰ ਨਹੀਂ ਸਕਿਆ।" ਉਹਦੀ ਮਾਂ ਬੜੀ ਉਹਦੇ ਨਾਲ ਔਖੀ ਹੋਈ, ਬੜਾ ਉਹਨੂੰ ਮਾੜਾ ਭਲਾ ਕਿਹਾ, ਪਰ ਫਿਰ ਵੀ ਕਹਿੰਦੀ, "ਚਲੋ ਪਹਿਲੀ ਕਮਾਈ ਆ।" ਉਹਨੇ ਚੁੱਕਿਆ ਸੱਪ, ਸੱਪ ਚੁੱਕ ਕੇ ਤੇ ਉੱਤੇ ਕੋਠੇ ਤੇ ਮਾਰਿਆ ਤੇ ਕਹਿੰਦੀ, "ਜੀ, ਇਹ ਪਹਿਲੀ ਕਮਾਈ ਆ ਮੇਰੇ ਪੁੱਤ ਦੀ, ਚਲੋ ਪਰਮਾਤਮਾ, ਇੱਕ ਕਦਮ ਤਾਂ ਇਹਨੇ ਚੁੱਕਿਆ, ਹੁਣ ਫਲ ਦੇਣਾ ਤੇਰੇ ਹੱਥ ਹੈ।" ਤਾਂ ਪਰਮਾਤਮਾ ਦੀ ਦੇਖੋ ਕੀ ਕਾਇਆ, ਕਹੀਂ ਧੂਪ ਕਹੀਂ ਛਾਇਆ। ਇੱਕ ਚੀਲ ਆਈ ਔਰ ਉਹਦੀ ਚੁੰਝ ਦੇ ਵਿੱਚ ਇੱਕ ਹੀਰਿਆਂ ਦਾ ਹਾਰ ਸੀ। ਉਹ ਹੀਰਿਆਂ ਦਾ ਹਾਰ ਤੇ ਥੱਲੇ ਡਿੱਗ ਪਿਆ, ਉਹ ਸੱਪ ਚੁੱਕ ਕੇ ਚਲੀ ਗਈ। ਜਦ ਮਾਂ ਉੱਪਰ ਦਾਣੇ ਸੁੱਕਣੇ ਪਾਉਣ ਗਈ ਤਾਂ ਦੇਖਿਆ ਇੱਕ ਹੀਰਿਆਂ ਦਾ ਹਾਰ ਸੀ। ਬੜੀ ਖੁਸ਼ ਹੋਈ ਔਰ ਲਿਆ ਕੇ ਦਿੱਤਾ ਔਰ ਕਹਿੰਦੀ, "ਦੇਖ, ਤੂੰ ਤਾਂ ਕਮਾਈ ਕਿਸ ਤਰ੍ਹਾਂ ਦੀ ਕੀਤੀ ਸੀ, ਤੂੰ ਤਾਂ ਮੇਰੇ ਨਾਲ ਮਜ਼ਾਕ ਕੀਤਾ ਸੀ, ਪਰ ਉਹ ਪਰਮਾਤਮਾ ਦੇਖਣ ਵਾਲਾ ਹੈ। ਤੂੰ ਇੱਕ ਕਦਮ ਚੁੱਕਿਆ, ਉਹਨੇ ਤੈਨੂੰ 10 ਕਦਮਾਂ ਦਾ ਫਲ ਦਿੱਤਾ।" ਸੋ ਸਾਨੂੰ ਆਸ ਰੱਖਣੀ ਚਾਹੀਦੀ ਹੈ, ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਹੈ। ਆਪਣਾ ਅੰਦਰਲਾ ਜਿਹੜਾ ਹੈ ਨਾ, ਉਹ ਕਮ ਸੇ ਕਮ 100% ਦੇਣਾ ਚਾਹੀਦਾ ਹੈ, ਉਹ 110% ਫੀਡਬੈਕ ਕਰਦਾ ਹੈ। ਅੱਜ ਦੀ ਵੀਡੀਓ ਬਸ ਇੰਨੀ ਹੀ। ਤੁਹਾਡਾ ਤੇ ਸਾਡਾ ਸਭ ਦਾ ਰੱਬ ਰਾਖਾ। ਸ਼ੱਬਾ ਖੈਰ, ਜੀਂਦੇ ਵਸਦੇ ਰਹੋ। God bless you.